Guru Gobind Singh Sahib ਸੱਚੇ ਪਾਤਸ਼ਾਹ ਦਾ ਇਸ ਦੁਨੀਆ ਤੇ ਆਗਾਜ਼ ਹੁੰਦਾ ਹੈ ਔਰ ਆਪਣੀ ਸਵੈ ਜੀਵਨੀ ਦੇ ਵਿੱਚ, ਆਟੋਬਾਇਓਗ੍ਰਾਫੀ ਦੇ ਵਿੱਚ, ਬਚਿੱਤ੍ਰ ਨਾਟਕ ਦੇ ਵਿੱਚ, ਸ੍ਰੀ ਦਸਮ ਬਾਣੀ ਦੇ ਵਿੱਚ ਉਹ ਆਪ ਲਿਖਦੇ ਨੇ, ਕਹਿੰਦੇ ਮੈਂ ਦੁਨੀਆ ਦੇ ਉੱਤੇ ਪਾਪੀਆਂ ਨੂੰ ਠੱਲ ਪਾਉਣ ਦੇ ਲਈ ਤੇ ਸਤਪੁਰਸ਼ਾਂ ਨੂੰ ਮੁਕਤ ਕਰਵਾਉਣ ਦੇ ਲਈ ਆਉਣਾ ਕੀਤਾ ਹੈ। ਇੱਕ ਗੱਲ ਦਾ ਖਿਆਲ ਰੱਖਿਓ, ਗੁਰੂ ਪੀਰਾਂ ਦਾ, ਅਵਤਾਰੀ ਪੁਰਸ਼ਾਂ ਦਾ ਆਉਣਾ ਆਮ ਸੰਸਾਰੀ ਲੋਕਾਂ ਨਾਲ ਜੋੜਿਆ ਨਹੀਂ ਜਾਂਦਾ। ਅਸੀਂ ਕਰਮਗਤ ਵਿੱਚ ਬੱਝੇ ਹੋਏ ਦੁਨੀਆ ਤੇ ਆਉਂਦੇ ਹਾਂ ਤੇ ਬੱਝੇ ਹੋਏ ਦੁਨੀਆ ਤੋਂ ਚਲੇ ਜਾਂਦੇ ਹਾਂ, ਪਰ ਜਿਹੜੇ ਗੁਰੂ ਪੀਰ ਨੇ, ਸਾਧੂ ਸਤਪੁਰਸ਼ ਨੇ, ਉਹ ਮੁਕਤ ਰੂਹਾਂ ਹੁੰਦੇ ਨੇ। ਤੇ ਗੁਰੂ ਜਿਹੜਾ ਹੈ, ਸਤਿਗੁਰੂ ਜਿਹੜਾ ਹੈ, ਉਹ ਮੁਕਤੀ ਪ੍ਰਦਾਨ ਕਰਨ ਵਾਲਾ ਹੈ। ਉਹ ਤੇ ਕਰਮਾਂ ਦੇ ਬੰਧਨ ਵਿੱਚ ਬੱਝ ਹੀ ਨਹੀਂ ਸਕਦਾ। ਜਿਹੜਾ ਉਹਦੇ ਚਰਨੀ ਲੱਗ ਗਿਆ ਉਹ ਵੀ ਮੁਕਤ ਹੋ ਗਿਆ। ਸਤਿਗੁਰ ਦਾਤਾ ਮੁਕਤ ਕਰਾਏ। ਗੁਰੂ ਇੱਕ ਐਸਾ ਦਾਤਾ ਹੈ, ਗੁਰੂ ਦੀ ਐਸੀ ਪਹੁੰਚ ਹੈ, ਜਿਹੜਾ ਵੀ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਹੀ is emancipated, ਉਹ ਮੁਕਤ ਹੋ ਜਾਂਦਾ ਹੈ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਤੇ ਜਿਹਦੀ ਸੰਗਤ ਜਾਇਆ ਜੰਮਣ ਮਰਨ ਮੁੱਕ ਜਾਵੇ, ਉਹ ਆਪ ਕਿੱਥੋਂ ਦੱਸੋ ਕਰਮਾਂ ਦੇ ਬੰਧਨ ਵਿੱਚ ਬੱਝਾ ਹੋਵੇਗਾ। ਔਰ ਇਥੋਂ ਤੱਕ ਕਹਿੰਦੇ ਨੇ ਜਿਹੜੇ ਉਹਦੇ ਪਿਆਰੇ ਸਾਧੂ ਸਤਪੁਰਸ਼ ਹੁੰਦੇ ਨੇ ਨਾ, ਉਹਦੇ ਪਿਆਰੇ ਬਣ ਜਾਂਦੇ ਨੇ ਜਦੋਂ, ਉਹਦੇ ਗੁਣ ਗਾਉਂਦੇ ਨੇ ਜਦੋਂ, ਉਹਨਾਂ ਕੋਲ ਵੀ ਇਹ ਤਾਕਤ ਆ ਜਾਂਦੀ ਹੈ, ਆਪ ਮੁਕਤ ਮੁਕਤ ਕਰੈ ਸੰਸਾਰ। ਉਹਨਾਂ ਕੋਲੇ ਤਾਕਤ ਆ ਜਾਂਦੀ ਹੈ, ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੈਂ ਇਸ ਲਈ ਦੁਨੀਆ ਤੇ ਆਇਆ ਹਾਂ, ਜਬ ਜਬ ਹੋਤ ਅਰਿਸ਼ਟ ਅਪਾਰਾ। ਬਚਿੱਤ੍ਰ ਨਾਟਕ ਵਿੱਚ ਲਿਖਦੇ ਨੇ, ਦਸਮ ਬਾਣੀ ਦੇ ਵਿੱਚ ਲਿਖਦੇ ਨੇ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਿਵੇਂ ਜਿਵੇਂ ਦੁਨੀਆ ਤੇ ਪਾਪ ਵਾਧੇ ਨੇ, ਅਰਿਸ਼ਟ ਵਾਧੇ ਨੇ, ਬਹਿ ਜਿਵੇਂ ਜਿਵੇਂ ਦੁਨੀਆ ਤੇ ਪਾਪ ਵਾਧੇ ਨੇ, ਅਰਿਸ਼ਟ ਵਾਧੇ ਨੇ, ਧਰਮ ਦੇ ਰਸਤੇ ਵਿੱਚ ਕੰਡੇ ਬੀਜਣ ਵਾਲੇ ਵਾਧੇ ਨੇ, ਤਬ ਤਬ ਦੇਹ ਧਰਤ ਅਵਤਾਰਾ।
ਤਿਵੇਂ ਤਿਵੇਂ ਪਾਪ ਨੂੰ ਠੱਲਣ ਲਈ ਅਵਤਾਰ ਆਉਂਦੇ ਨੇ ਦੁਨੀਆ ਦੇ ਉੱਤੇ, ਮਹਾਂਪੁਰਸ਼ ਆਉਂਦੇ ਨੇ। ਅਵਤਾਰਾਂ ਦੇ ਆਉਣ ਦਾ ਕਾਰਨ ਇਹ ਹੈ ਵੀ ਪਾਪ ਵੱਧ ਗਿਆ ਹੈ। ਤੇ ਗੁਰੂ ਅਵਤਾਰ ਖੁਦ ਪਰਮਾਤਮਾ ਜਾਮਾ ਪਹਿਨ ਕੇ ਕਦੋਂ ਆਉਂਦਾ ਹੈ? ਜਦੋਂ ਪਾਪ ਦੀ ਆਵਾਜ਼ ਬੜੀ ਉੱਚੀ ਬੁਲੰਦ ਹੋ ਜਾਵੇ, ਜਦੋਂ ਪਾਪ ਠੱਲਿਆ ਨਾ ਜਾਵੇ, ਜਦੋਂ ਅਰਿਸ਼ਟ ਦੁਨੀਆ ਤੇ ਬਹੁਤੇਰੇ ਹੋ ਜਾਣ। ਤਬ ਤਬ ਦੇਹ ਧਰਤ ਅਵਤਾਰਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਖਣ ਲੱਗੇ, ਜਦੋਂ ਇੰਨਾ ਪਾਪ ਵੱਧ ਜਾਵੇ ਦੁਨੀਆ ਤੇ, ਠੱਲਣ ਵਾਲਾ ਕੋਈ ਨਾ ਰਵੇ, then the Lord manifest himself. ਆਪ ਆਉਂਦਾ ਹੈ। ਵੱਡਾ ਅਫਸਰ ਬਹੁਤੀ ਵੱਡੀ ਵਾਰਦਾਤ ਹੋਵੇ, ਆਪ ਆਉਂਦਾ ਹੈ, ਫਿਰ ਸਿਪਾਹੀਆਂ ਨਾਲ ਗੱਲ ਨਹੀਂ ਚੱਲਦੀ। ਕਹਿੰਦੇ ਮੈਨੂੰ ਇਸ ਲਈ ਆਉਣਾ ਪਿਆ ਹੈ, ਇਹ ਕਾਰਨ ਹੈ ਕਹਿੰਦੇ ਸਾਡੇ ਆਉਣ ਦਾ, ਪਾਪ ਬਹੁਤਾ ਵੱਧ ਗਿਆ ਹੈ। ਹੁਣ ਕਲਗੀਧਰ ਪਾਤਸ਼ਾਹ ਦੁਨੀਆ ਤੇ ਆਉਂਦੇ ਨੇ, ਦੁਨੀਆ ਦੇ ਉੱਤੇ ਅਵਤਾਰ ਹੁੰਦਾ। ਇਹੀ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਨੂੰ ਲੱਭਣਗੇ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਕਹਿੰਦੇ ਦੇਖੋ ਧਰਤੀ ਜਿਹੜੀ ਹੈ ਨਾ, ਉਹ ਵੀ ਰੱਬ ਦੇ ਅੱਗੇ ਫਰਿਆਦ ਕਰਦੀ ਹੈ, Praise to the Lord in love. ਉਹ ਜਿਹੜੀ ਧਰਤੀ ਹੈ ਫਿਕਰ ਵਿੱਚ ਪਾਪ ਵੱਧ ਜਾਵੇ, ਦੁਨੀਆ ਵਿੱਚ ਆਸ਼ਾਂਤੀ ਫੈਲ ਜਾਵੇ, ਸ਼ਾਂਤੀ ਨਾ ਰਵੇ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਜਬ ਜਬ ਹੋਤ ਅਰਿਸ਼ਟ ਅਪਾਰਾ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ ਤੇ ਜਦੋਂ ਕੋਈ ਨੌਲੇਜ ਗੇਨ ਕਰ ਲਵੋ, ਫਿਰ ਦਸਮ ਬਾਣੀ ਨੂੰ ਪੜ੍ਹੋ, ਫਿਰ ਤਰਕ ਨਹੀਂ ਉੱਠੇਗਾ। ਗੁਰੂ ਗ੍ਰੰਥ ਸਾਹਿਬ ਨੇ ਕਹਿ ਦਿੱਤਾ ਹੈ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਦਸਮ ਬਾਣੀ ਨੇ ਉਹੀ ਲਫ਼ਜ਼ ਕਹਿ ਦਿੱਤੇ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਪਾਪ ਵੱਧ ਗਿਆ ਹੈ, ਕਹਿੰਦੇ ਮੈਨੂੰ ਆਉਣਾ ਪਿਆ ਹੈ। ਧਰਤੀ ਕੁਰਲਾਉਂਦੀ ਹੈ, ਸੱਚੇ ਨੂੰ ਫਰਿਆਦ ਕਰਦੀ ਹੈ, ਸੁਣੀ ਪੁਕਾਰ ਦਾਤਾਰ ਪ੍ਰਭ, ਫੇਰ ਹੀ ਬਾਬਾ ਨਾਨਕ ਆਉਂਦਾ ਹੈ। ਖੈਰ ਦੁਨੀਆ ਤੇ ਪਾਪ ਬੜਾ ਸੀ, ਠੱਲਣ ਲਈ ਤਾਕਤ ਬੜੀ ਚਾਹੀਦੀ ਹੈ, ਔਰ ਜਿੰਨੀ ਪਹਿਲਿਆਂ ਰਹਿਬਰਾਂ ਪੈਗੰਬਰਾਂ ਕੋਲ ਸੀ ਉਹਦੇ ਨਾਲ ਗੱਲ ਨਹੀਂ ਬਣੇਗੀ, ਕਿਉਂਕਿ ਪਾਪ ਬੜਾ ਬਲਵਾਨ ਹੈ, ਸ਼ੈਤਾਨ ਬੜਾ ਤਾਕਤਵਰ ਹੈ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਮੈਂ ਦੁਸ਼ਟ ਦਮਨ ਦੇ ਰੂਪ ਵਿੱਚ ਪਿਛਲੇ ਜਨਮ ਵਿੱਚ ਬੰਦਗੀ ਕਰ ਰਿਹਾ ਸੀ। ਕਹਿੰਦੇ ਮੈਨੂੰ ਹੁਕਮ ਹੋਇਆ, ਆਵਾਜ਼ ਦਿੱਤੀ ਗਈ ਵੀ ਗੁਰੂ ਨਾਨਕ ਪਾਤਸ਼ਾਹ ਦਾ 10ਵਾਂ ਜਾਮਾ ਤੁਸੀਂ ਬਣਨਾ ਹੈ। ਕਹਿੰਦੇ ਮੈਂ ਬੰਦਗੀ ਕਰਦਾ ਸੀ, ਉਹ ਜਗ੍ਹਾ ਉਹਦੀ ਕੁਝ ਰੂਪ ਰੇਖਾ ਇਦਾਂ ਦੀ ਹੈ, ਸਪਤ ਸਰਿੰਗ ਸੋਭਤ ਹੈ ਤਹਾਂ, ਹਿਮਕੁੰਟ ਪਰਬਤ ਹੈ ਜਹਾਂ। ਅੱਛਾ, ਸੱਤ ਤਿੱਖੀਆਂ ਚੋਟੀਆਂ ਨੇ, ਹਿਮ ਦਾ ਸਮੁੰਦਰ ਭਾਵ ਕੇ ਬਰਫ਼ ਦਾ ਉੱਥੇ ਇੱਕ ਸੋਮਾ ਹੈ, ਇੱਕ ਝੀਲ ਹੈ, ਬਰਫ਼ ਨਾਲ ਪਹਾੜ ਭਰੇ ਹੋਏ ਨੇ। ਅੱਛਾ, ਕਹਿੰਦੇ ਉੱਥੇ ਬੰਦਗੀ ਕਰ ਰਿਹਾ ਸੀ, ਪਿਛਲਾ ਜਨਮ ਹੈ, ਮਾਤ ਲੋਕ ਤੇ ਹੀ ਹੈ। ਮੈਨੂੰ ਸੱਦ ਲਿਆ ਗਿਆ। ਵੈਸੇ ਵੀ ਜਦੋਂ ਆਪਾਂ ਸਰੀਰ ਛੱਡਦੇ ਹਾਂ ਸੱਦਾ ਪੈਂਦਾ ਹੈ, ਸੱਦੇ ਤੋਂ ਬਿਨਾਂ ਕੋਈ ਨਹੀਂ ਜਾਂਦਾ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ। ਸੱਦਦਾ ਕੌਣ ਹੈ? ਸੱਦਣ ਹਾਰਾ ਸਿਮਰੀਐ, ਅਕਾਲ ਪੁਰਖ। ਕਹਿੰਦੇ ਮੈਨੂੰ ਦੁਸ਼ਟ ਦਮਨ ਦੇ ਰੂਪ ਵਿੱਚ ਸੱਦਾ ਪੈ ਗਿਆ, ਮੈਂ ਚਲਿਆ ਗਿਆ। ਹੁਕਮ ਹੋਇਆ ਵੀ ਅਗਲਾ ਜਿਹੜਾ ਤੁਹਾਡਾ ਜਾਮਾ ਹੈ ਗੁਰੂ ਨਾਨਕ ਨਿਰੰਕਾਰੀ ਦੇ 10ਵੇਂ ਜਾਮੇ ਬਣਨਾ ਪੈਣਾ। ਮੈਂ ਕਹਿ ਦਈਏ ਤੇ ਜ਼ਿੰਮੇਵਾਰੀ ਵੱਡੀ ਹੈ। ਗੁਰੂ ਨਾਨਕ ਨਿਰੰਕਾਰੀ ਦੇ ਵਿੱਚ ਤੁਹਾਡੀ ਸਮੁੱਚੀਆਂ ਬਰਕਤਾਂ ਵਾਲੀ ਜੋਤ ਹੈ, ਇਹ ਜ਼ਿੰਮੇਵਾਰੀ ਵੱਡੀ ਹੈ। ਸਿੱਖ ਪੰਥ ਨੂੰ ਖਾਲਸਾ ਪੰਥ ਵਿੱਚ ਤਬਦੀਲ ਕਰਨਾ ਹੈ, ਜ਼ਿੰਮੇਵਾਰੀ ਵੱਡੀ ਹੈ। ਗਿੱਦੜਾਂ ਤੋਂ ਸ਼ੇਰ ਬਣਾਉਣੇ ਨੇ, ਗਊਆਂ ਤੋਂ ਸ਼ੇਰ ਬਣਾਉਣੇ ਨੇ, ਮੁੱਠੀ ਭਰ ਮੁੱਠੀ ਭਰ ਲੋਕਾਂ ਨੂੰ ਲੱਖਾਂ ਦੇ ਨਾਲ ਟਕਰਾਉਣਾ ਹੈ, ਇਹਦੇ ਲਈ ਤਾਕਤਾਂ ਬੜੀਆਂ ਚਾਹੀਦੀਆਂ ਨੇ। ਮੈਨੂੰ ਤਾਕਤਾਂ ਦਿਓ, ਮੈਂ ਵੈਸੇ ਜਾਣਾ ਨਹੀਂ ਚਾਹੁੰਦਾ, ਤੁਹਾਡੇ ਚਰਨਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ, ਕਿਉਂਕਿ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਸੱਦਾ ਦੇ ਕੇ ਚਰਨੀ ਜਗ੍ਹਾ ਦਿੰਦੇ ਹੋ, ਬਾਕੀ ਦੇ ਜੂਨਾਂ 'ਚ ਧੱਕੇ ਖਾਂਦੇ ਨੇ। ਮੈਂ ਜਾਣਾ ਨਹੀਂ ਚਾਹੁੰਦਾ। ਪਰਮਾਤਮਾ ਅੱਗੇ ਫਰਿਆਦ ਕੀਤੀ, ਜੇ ਘੱਲਣਾ ਹੀ ਹੈ ਨਾ, ਫਿਰ ਤਾਕਤ ਬੜੀ ਚਾਹੀਦੀ ਹੈ। ਹੁਣ ਪਰਮਾਤਮਾ ਜਦੋਂ ਮਾਹੌਲ ਦੇਖਦਾ ਹੈ ਦੁਨੀਆ ਦਾ, ਉਹਦੇ ਅਨੁਸਾਰ ਜੈਸਾ ਮਾਹੌਲ ਹੋਵੇ, ਪਾਪ ਘੱਟ ਹੈ ਤੇ ਅਵਤਾਰੀ ਪੁਰਸ਼ ਨੂੰ ਘੱਟ ਤਾਕਤ ਦੇ ਕੇ ਘੱਲ ਦਿੰਦਾ ਹੈ। ਹਾਂ, ਆਮ ਬੰਦੇ ਨਾਲੋਂ ਵੱਧ ਕੇ ਤਾਕਤ ਹੁੰਦੀ ਹੈ। ਜਿਵੇਂ ਵਾਰਦਾਤਾਂ ਪਾਪ ਵੱਧ ਜਾਣ, ਤਾਕਤ ਵੱਧ ਦੇ ਕੇ ਘੱਲ ਦਿੰਦਾ ਹੈ। ਆਪਾਂ ਇੱਥੇ ਪਹੁੰਚਣਾ ਹੈ ਵੀ ਇਹ ਹੋਲਾ ਮਹੱਲਾ ਹੈ, ਕੀਤੇ ਦੀ ਲੋੜ ਕਿਉਂ ਪਈ ਹੈ, ਇਹ ਮਾਲਾ ਫਿਰਨ ਵਾਲਿਆਂ ਨੂੰ ਤਲਵਾਰ ਕਿਉਂ ਚੁੱਕਣੀ ਪਈ ਹੈ।
ਗੁਰੂ ਪਾਤਸ਼ਾਹ ਪਰਮਾਤਮਾ ਦੇ ਅੱਗੇ ਹਾਜ਼ਰ ਨੇ ਤੇ ਪਰਮਾਤਮਾ ਆਖਣ ਲੱਗੇ, ਤੇਰੀ ਬੰਦਗੀ ਇੰਨੀ ਹੈ, ਦਵੈਤੇ ਏਕ ਰੂਪ ਹਵੈ ਗਇਓ, ਤੇਰੀ ਬੰਦਗੀ ਇੰਨੀ ਹੈ ਵੀ ਤੂੰ ਮੇਰਾ ਹੀ ਰੂਪ ਹੋ ਗਿਆ ਹੈ, ਤੇ ਤੈਨੂੰ ਤਾਕਤ ਕੀ ਦਵਾਂ, ਇੱਕ ਬਚਨ ਤੈਨੂੰ ਮੈਂ ਕਹਿ ਸਕਦਾ ਹਾਂ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕਹੋ ਸਾਜਾ। I have adopted you as my son. ਆਪਣਾ ਪੁੱਤ ਬਣਾ ਲਿਆ ਹੈ ਤੈਨੂੰ। ਤੇ ਭਾਪੇ ਦੀ ਸਾਰੀ ਜਾਇਦਾਦ ਹੀ ਪੁੱਤ ਦੀ ਹੁੰਦੀ ਹੈ। ਤੈਨੂੰ ਕੀ ਕਲਾ ਦਵਾਂ, 14 ਦਵਾਂ, 16 ਦਵਾਂ, ਕਿੰਨੀਆਂ ਕਲਾ ਤੈਨੂੰ ਦਵਾਂ, ਇਉਂ ਸਮਝ ਲਾ ਮੇਰੀ ਜਿੰਨੀ ਜਾਇਦਾਦ ਤਾਕਤ ਹੈ ਸਾਰੇ ਦੀ ਸਾਰੀ ਤੇਰੀ ਹੈ। ਅੱਜ ਤੋਂ ਪਹਿਲਾਂ ਕਦੇ ਸੁਣਿਆ ਸੀ ਵੀ 1.25 ਲੱਖ ਨਾਲ ਕੋਈ ਇੱਕ ਨੂੰ ਲੜਾ ਦਵੇ, ਕੋਈ ਗਿੱਦੜੋਂ ਸ਼ੇਰ ਬਣਾ ਦਵੇ, ਕੋਈ ਚਿੜੀਆਂ ਹੱਥੋਂ ਬਾਜ ਤੁੜਵਾ ਦਵੇ? ਕਿਤੇ ਥੋੜੇ ਪੈਗੰਬਰ ਰਹਿਬਰ ਗੁਰੂ ਪੀਰ ਆਏ ਨੇ। ਤੇ ਕੇਵਲ ਗੁਰੂ ਨਾਨਕ ਨਿਰੰਕਾਰੀ ਦੀ ਐਸੀ ਬਰਕਤ ਹੈ, ਉਹਨਾਂ 10 ਜਾਮਿਆਂ ਦੀ ਤਾਕਤ ਹੈ ਵੀ ਜਿਹਨੂੰ ਥਾਪੜਾ ਦੇ ਦੇਣ ਉਹ ਗਿੱਦੜੋਂ ਸ਼ੇਰ ਬਣ ਜਾਵੇ, ਜਿਹਨੂੰ ਥਾਪੜਾ ਦੇ ਦੇਣ ਉਹ ਬਚਿੱਤਰ ਸਿੰਘ ਹਾਥੀ ਨੂੰ ਢਾਹ ਲਵੇ। ਪਾਤਸ਼ਾਹ ਕਹਿੰਦੇ, ਪਰਮਾਤਮਾ ਮੈਨੂੰ ਆਖਣ ਲੱਗੇ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕੋ ਸਾਜਾ। ਜਾ ਦੁਨੀਆ ਦੇ ਉੱਤੇ ਪੰਥ ਚਲਾ। ਹੁਣ ਆਖੋ ਜੀ ਸਿੱਖ ਪੰਥ ਤੇ ਚੱਲਦਾ ਹੀ ਸੀ, ਸਿੱਖ ਨੂੰ ਸਿੰਘ ਬਣਾਉਣ ਵਾਲਾ ਪੰਥ ਚਲਾਉਣਾ ਹੈ। ਇਹ ਤਰਕ ਕਰ ਦਿੰਦੇ ਨੇ, ਤਰਕ ਕਰ ਦਿੰਦੇ ਨੇ ਬਚਿੱਤਰ ਨਾਟਕ ਤੇ ਅਗਿਆਨੀ ਲੋਕ। ਲਓ ਜੀ ਪੰਥ ਤੇ ਗੁਰੂ ਨਾਨਕ ਸਾਹਿਬ ਤੋਂ ਚੱਲਦਾ, ਜੇ ਇਹਨੂੰ ਸਮਝ ਨਹੀਂ ਹੈ ਵੀ ਸਿੱਖ ਪੰਥ ਹੈ, ਇੱਥੇ ਸਿੰਘ ਬਣਾਉਣ ਦੀ ਗੱਲ ਚੱਲ ਰਹੀ ਹੈ। ਤੋ ਜਦੋਂ ਸਮਝ ਨਾ ਲੱਗੇ ਤੇ ਬਾਣੀ ਨੂੰ ਹੀ ਕੱਟ ਦਿੰਦਾ ਵੀ ਅਸੀਂ ਨਹੀਂ ਮੰਨਦੇ। ਕਹਿੰਦੇ ਨੇ ਜਾਏ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਜਾਓ ਜਾਓ, ਜਾ ਕੇ ਕੁਬੁੱਧ ਕਰਨ ਤੋਂ ਲੋਕਾਂ ਨੂੰ ਹਟਾਓ, ਧਰਮ ਦੇ ਵਿੱਚ ਲੋਕਾਂ ਨੂੰ ਪਰਪੱਕ ਕਰੋ ਤੁਸੀਂ ਜਾ ਕਰਕੇ। Go there and spread the dharma. ਧਰਮ ਨੂੰ ਵਧਾਓ, ਧਰਮ ਨੂੰ ਪ੍ਰਚਲਿਤ ਕਰੋ, ਧਰਮ ਨੂੰ ਬੁਲੰਦੀਆਂ ਤੇ ਪਹੁੰਚਾਓ। ਜਾਏ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਪੁੱਠੇ ਬੰਨਿਓ ਲੋਕਾਂ ਨੂੰ ਹਟਾਓ, ਪਾਪ ਕਰਨੋਂ ਲੋਕਾਂ ਨੂੰ ਹਟਾਓ।
ਗੁਰੂ ਨਾਨਕ ਨਿਰੰਕਾਰੀ ਦੀ ਜੋਤ ਨੂੰ ਧਾਰ ਲਵੋ। ਹਜੇ ਕੰਮ ਬੜੇ ਰਹਿੰਦੇ ਨੇ, ਸਰੀਰ ਪੁਰਾਣੇ ਹੁੰਦੇ ਜਾਂਦੇ ਨੇ, ਇਸ ਲਈ ਹੁਣ ਨਵੇਂ ਸਰੀਰ ਦੀ ਲੋੜ ਹੈ। ਅੱਛਾ, ਕਲਗੀਧਰ ਪਾਤਸ਼ਾਹ ਕਹਿੰਦੇ, ਕਈ ਆਖਣਗੇ ਜੀ ਇਹ ਦਸਮ ਬਾਣੀ ਹਿੰਦੂ ਵੀਰਾਂ ਨੇ ਲਿਖੀ ਹੈ। ਹੁਣ ਪਟਨੇ ਦੇ ਵਿੱਚ ਅਵਤਾਰ ਹੋਇਆ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਇਹ ਕਿਹੜਾ ਹਿੰਦੂ ਕਵੀ ਹੋਇਆ ਜਿਹੜਾ ਪਟਨੇ 'ਚ ਪੈਦਾ ਹੋਇਆ ਤੇ ਦੁਨੀਆ ਵਿੱਚ ਐ ਮਹਾਨ ਬੁਲੰਦੀਆਂ ਨੂੰ ਜਿਸ ਨੇ ਛੂਇਆ। ਮੈਨੂੰ ਤੇ ਅੱਜ ਤੱਕ ਪਟਨੇ ਦਾ ਕੋਈ ਮਸ਼ਹੂਰ ਕਵੀ ਲੱਭਾ ਨਹੀਂ ਜਿਹੜਾ ਸੰਸਕ੍ਰਿਤ, ਅਰਬੀ, ਫਾਰਸੀ ਜਾਣਦਾ ਹੋਵੇ। ਤੇ ਜੇ ਕੋਈ ਹਿੰਦੂ ਕਵੀ ਪਟਨੇ ਦਾ ਹੁੰਦਾ ਵੀ ਵੱਡੀ ਗੱਲ, ਸੰਸਕ੍ਰਿਤ ਹਿੰਦੀ ਆਉਂਦੀ ਹੁੰਦੀ, ਜੇ ਫਾਰਸੀ ਆਉਂਦੀ ਵੀ ਹੁੰਦੀ ਤੇ ਫਿਰ ਸਮੁੱਚੀਆਂ ਭਾਸ਼ਾਵਾਂ ਦਾ ਗਿਆਨ ਉਹਨੂੰ ਕਿੱਥੋਂ ਹੈ? ਦਸਮ ਗ੍ਰੰਥ ਵਿੱਚ ਇੰਨੀਆਂ ਭਾਸ਼ਾਵਾਂ ਨੇ, ਇੱਕ ਪਟਨੇ ਦਾ ਕਵੀ ਤੇ ਛੱਡੋ, ਦੁਨੀਆ ਤੇ ਕੋਈ ਕਵੀ ਪੈਦਾ ਨਹੀਂ ਹੋਇਆ। ਉਹਦੀ 42 ਸਾਲਾਂ ਦੀ ਉਮਰ ਹੈ ਕਲਗੀਧਰ ਦੀ, ਜਿੰਨੀਆਂ ਭਾਸ਼ਾਵਾਂ ਉਹ ਬਾਣੀ ਆਪਣੀ ਵਿੱਚ ਲਿਖ ਗਿਆ, ਤੇਰੀ 4200 ਸਾਲ ਉਮਰ ਹੋ ਜਾਵੇ ਤੂੰ ਸਿੱਖ ਵੀ ਨਹੀਂ ਸਕਦਾ। ਕਿਹੜਾ ਕਵੀ ਹੈ ਉਹਦੇ ਮੁਕਾਬਲੇ ਤੇ? ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। I was conceived there. ਆਖਣ ਲੱਗੇ and took birth at Patna. ਸਾਡਾ ਅਵਤਾਰ, ਸਾਡਾ ਪ੍ਰਕਾਸ਼ ਪਟਨਾ ਸ਼ਹਿਰ ਦੇ ਵਿੱਚ ਹੋਇਆ ਹੈ। ਅਸੀਂ ਉੱਥੇ ਅਵਤਾਰ ਧਾਰਿਆ ਹੈ ਮਰਜ਼ੀ ਨਾਲ, ਕਿਉਂਕਿ ਉਹ ਮੁਕਤ ਰੂਹ ਹੈ, ਬੰਦਿਸ਼ ਨਹੀਂ ਹੈ। ਬਸ ਪਿਆਰੇ ਨੇ ਆਖਿਆ ਜਾਓ ਦੁਨੀਆ ਦਾ ਸੁਧਾਰ ਕਰਨਾ। ਕਹਿੰਦੇ ਆ ਗਏ ਆ ਮੌਜ ਵਿੱਚ, ਜਦੋਂ ਦਿਲ ਕਰੇਗਾ ਚਲੇ ਜਾਵਾਂਗੇ, ਬੰਦਿਸ਼ ਕੋਈ ਨਹੀਂ ਹੈ। ਪਰ ਤੁਸੀਂ ਤੇ ਮੈਂ, ਅਸੀਂ ਬੰਧਨਾਂ 'ਚ ਬੱਝੇ ਆਏ ਹਾਂ, ਜਿੰਨੀ ਲਿਖੀ ਹੈ ਭੋਗਾਂਗੇ, ਚਲੇ ਜਾਵਾਂਗੇ। ਅਵਤਾਰੀ ਲੋਕ ਮਰਜ਼ੀ ਨਾਲ ਆਉਂਦੇ ਨੇ, ਮਰਜ਼ੀ ਨਾਲ ਚਲੇ ਜਾਂਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਧਿਆਨ ਦਿਓ, ਯਹੀ ਕਾਜ ਧਰਾ ਹਮ ਜਨਮੰ। ਕਿਹੜੇ ਕੰਮ ਲਈ? ਜਾਏ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਜਿਹੜੇ ਕੰਮ ਮੈਨੂੰ ਪਰਮਾਤਮਾ ਨੇ ਭੇਜਿਆ ਹੈ, ਧਰਮ ਚਲਾਉਣਾ ਹੈ, ਧਰਮ ਦੇ ਧਾਰਨੀ ਲੋਕਾਂ ਨੂੰ ਬਣਾਉਣਾ ਹੈ। ਯਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਆਪਣੇ ਮਨ ਵਿੱਚ ਸਮਝ ਲਓ, ਇਸੇ ਲਈ ਅਸੀਂ ਆਏ ਹਾਂ। ਸਾਧੂਆਂ ਸਤਪੁਰਸ਼ਾਂ ਨੂੰ ਨਿਜ਼ਾਕਤ ਦਿਵਾਉਣੀ ਹੈ ਤੇ ਪਾਪੀਆਂ ਦਾ ਨਾਸ਼ ਕਰਨਾ ਹੈ, ਪਾਪੀਆਂ ਨੂੰ ਦੰਡ ਦੇਣਾ ਹੈ, ਸਤਪੁਰਸ਼ਾਂ ਦੀ ਹਿਫਾਜ਼ਤ ਕਰਨੀ ਹੈ। ਕਹਿੰਦੇ ਅਸੀਂ ਆ ਗਏ।
ਦੁਨੀਆ ਤੇ ਸਾਡਾ ਆਗਾਜ਼ ਹੋ ਗਿਆ ਧਰਮ ਚਲਾਵਨ ਸੰਤ ਉਭਾਰਨ, ਯਹੀ ਕਾਜ ਧਰਾ ਹਮ ਜਨਮੰ। ਸਮਝ ਲਿਓ ਸਾਧੂ ਸਭ ਮਨ ਮੰਗ ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਦੁਸ਼ਟਾਂ ਦੀ ਜੜ ਪੁੱਟਣ ਦੇ ਲਈ, ਧਰਮ ਨੂੰ ਚਲਾਉਣ ਦੇ ਲਈ ਅਸੀਂ ਆਏ ਹਾਂ। ਸਾਡਾ ਆਗਾਜ਼ ਇਸ ਲਈ ਹੋਇਆ ਹੈ। ਅੱਛਾ, ਇੱਕ ਗੱਲ ਵੱਲ ਧਿਆਨ ਦਿਓ, ਇਹ ਕਿਹੜਾ ਹਿੰਦੂ ਕਵੀ ਹੋਇਆ ਜਿਹਨੇ ਨਵਾਂ ਧਰਮ ਚਲਾਇਆ ਸੀ? ਮੈਂ ਪੁੱਛਦਾ ਵੀ ਜੇ ਦਸਮ ਬਾਣੀ ਕਿਸੇ ਹਿੰਦੂ ਨੇ ਲਿਖੀ ਹੈ ਤੇ ਇੱਥੇ ਕਵੀ ਕੀ ਲਿਖ ਰਿਹਾ ਹੈ? ਧਰਮ ਚਲਾਵਨ ਸੰਤ ਉਭਾਰਨ। ਕੋਈ ਹੋਇਆ ਹੈ? ਪਹਿਲੀ ਗੱਲ ਤੇ ਕਲਮ ਚੁੱਕਣ ਵਾਲਾ ਤਲਵਾਰ ਨਹੀਂ ਚੁੱਕ ਸਕਦਾ। ਕਵੀ ਬੜੇ ਸ਼ਾਂਤ ਚਿੱਤ ਹੁੰਦੇ ਨੇ, ਵੈ ਇਹ ਵੀ ਜ਼ਿਆਦੇ ਦੁਖਿਆਰੇ ਹੀ ਹੁੰਦੇ ਨੇ, ਵਟਾਂ ਵਟਾਂ ਤੇ ਇਕਾਂਤ ਵਿੱਚ ਬਹਿ ਕੇ ਕਵਿਤਾ ਲਿਖਦੇ ਨੇ। ਮੈਦਾਨੇ ਜੰਗ ਦੀ ਟਣਕਾਰ ਨੂੰ ਝੱਲਣਾ ਕਵੀਆਂ ਦੇ ਵੱਸ ਦੀ ਗੱਲ ਨਹੀਂ ਹੈ। ਜਿਹੜੇ ਕਲਮ ਦੇ ਧਨੀ ਨੇ ਤਲਵਾਰ ਚੁੱਕਣ ਜੋਗੇ ਨਹੀਂ ਹੁੰਦੇ। ਇਹ ਤੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਹੈ ਵੀ ਜਿੰਨੀ ਤਿੱਖੀ ਉਹਦੀ ਕਲਮ ਹੈ, ਉਹਦੇ ਨਾਲੋਂ ਕਈ ਗੁਣਾ ਤਿੱਖੀ ਉਹਦੀ ਤਲਵਾਰ ਹੈ। ਨਾ ਹੋਇਆ ਤੇ ਨਾ ਕੋਈ ਹੋਵੇਗਾ। ਮੈਨੂੰ ਤੇ ਅੱਜ ਤੱਕ ਕੋਈ ਹਿੰਦੂ ਕਵੀ ਲੱਭਾ ਨਹੀਂ, ਤੇ ਜੇ ਕੋਈ ਹਿੰਦੂ ਕਵੀ ਨੇ ਦਸਮ ਬਾਣੀ ਲਿਖੀ ਫਿਰ ਲਿਆਓ ਉਹਨੇ ਧਰਮ ਕਿਹੜਾ ਚਲਾਇਆ? ਤੇ ਜਿਸ ਕਵੀ ਨੇ ਦਸਮ ਬਾਣੀ ਲਿਖੀ ਹੈ ਉਹਨੇ Khalsa Panth ਚਲਾਇਆ ਕਿ ਨਹੀਂ ਚਲਾਇਆ? ਗੱਲ ਕੋਈ ਆਉਂਦੀ ਨਹੀਂ, ਇਸੇ ਕਰਕੇ ਤੇ ਵਿਚਾਰ ਨਹੀਂ ਕਰਦੇ, ਕਹਿ ਕੇ ਦੌੜ ਜਾਂਦੇ ਵੀ ਦਸਮ ਬਾਣੀ ਨੂੰ ਨਹੀਂ ਮੰਨਦੇ। ਅਖੇ ਜੀ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਐਦਾਂ ਪੜਨਗੇ। ਤੇ ਮੈਂ ਹੈਰਾਨ ਰਹਿ ਜਾਣਾ ਵੀ ਇਹਦੇ ਅਰਥ ਕੀ ਨੇ। ਸਤਿਗੁਰੂ ਤੋਂ ਬਿਨਾ ਜੋ ਅਸੀਂ ਤੁਸੀਂ ਬੋਲਦੇ ਹਾਂ ਉਹ ਕੱਚੀ ਬਾਣੀ ਹੈ। ਤੇ ਮੈਂ ਸਵਾਲ ਕਰਦਾ ਨਾ ਵੀ ਕੀ ਸਤਿਗੁਰੂ ਪਹਿਲੇ ਪੰਜ ਹੀ ਹੋਏ ਨੇ? ਕੀ ਪਹਿਲੇ ਪੰਜ ਤੇ ਨੌਵੇਂ ਪਾਤਸ਼ਾਹ ਹੀ ਸਤਿਗੁਰੂ ਹੋਏ ਨੇ, ਬਾਕੀ ਚਾਰ ਨਹੀਂ ਹੋਏ? ਯਾਦ ਰੱਖ, ਦਸਾਂ ਪਾਤਸ਼ਾਹਾਂ ਦੇ ਮੁਖਾਰ ਬਿੰਦ ਚੋਂ ਜੋ ਨਿਕਲੇਗਾ ਬਾਣੀ ਗੁਰੂ ਗੁਰੂ ਹੈ ਬਾਣੀ, ਭਾਵੇਂ ਦਸਮ ਵਿੱਚ ਦਰਜ ਹੈ ਤੇ ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇੱਥੇ ਸਤਿਗੁਰੂ ਲਫ਼ਜ਼ ਹੈ ਤੇ ਜੇ ਕਲਗੀਧਰ ਸਤਿਗੁਰੂ ਨਹੀਂ ਹੈ ਤੇ ਨਾ ਮੰਨੋ ਉਹਦੀ ਬਾਣੀ ਨੂੰ। ਥੋੜਾ ਜਿਹਾ ਖਲੋ ਜਾਓ, ਇਹ ਪੰਥ ਦੋਖੀਆਂ ਨੇ ਵੀ ਕਹਿ ਦੇਣਾ ਕਲਗੀਧਰ ਗੁਰੂ ਨਹੀਂ ਹੈ ਸਾਡਾ, ਕਿਉਂਕਿ ਉਹਦੀ ਡਾਂਗ ਦਾ ਬੜਾ ਡਰ ਹੈ ਸਰਕਾਰਾਂ ਨੂੰ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਨਾਲ ਜੁੜੇ ਨੇ ਉਹ ਫਿਰ ਡਾਂਗ ਚੁੱਕਣੀ ਵੀ ਜਾਣਦੇ ਨੇ। ਇਹਨਾਂ ਦਾ ਹੀ ਤੇ ਡਰ ਹੈ, ਜਪਜੀ ਸਾਹਿਬ ਦਾ ਥੋੜੀ ਕੋਈ ਡਰ ਹੈ, ਉਹ ਤੇ ਪ੍ਰੇਮ ਦੀ ਗੱਲ ਹੈ। ਰੌਲਾ ਤੇ ਜਾਪ ਸਾਹਿਬ ਤੋਂ ਪੈਣਾ ਹੈ, ਮਾਲਾ ਦਾ ਥੋੜੀ ਡਰ ਹੈ, ਡਾਂਗ ਦਾ ਡਰ ਹੈ, ਡਾਂਗ ਦਾ। ਇਹ ਨਹੀਂ ਚਾਹੁੰਦੇ ਵੀ ਬਾਬਾ ਜਰਨੈਲ ਸਿੰਘ ਵਰਗੇ ਸੂਰਮੇ ਘਰ ਘਰ ਪੈਦਾ ਹੋਣ। ਦੂਰ ਕਰ ਦਿਓ ਦਸਮ ਬਾਣੀ ਤੋਂ, ਬਣਾ ਦਿਓ ਬੁੱਝਦਿਲ ਇਹਨਾਂ ਨੂੰ, ਰਹਿਣ ਦਿਓ ਪ੍ਰੇਮ ਰਸੀ ਇਹਨਾਂ ਨੂੰ, ਵੀਰ ਰਸ ਖੋਹ ਲਵੋ ਇਹਨਾਂ ਕੋਲੋਂ। ਅਸੀਂ ਸਮਝਦੇ ਨਹੀਂ, ਅਸੀਂ ਆਨੇ ਜੀ ਬੜਾ ਜਾਗਰੂਕ ਹੈ, ਬੜੀ ਸਿਆਣੀ ਗੱਲ ਕੀਤੀ ਹੈ, ਬੜੀ ਡੂੰਘੀ ਤਰਕ ਹੈ। ਜੇ ਏਡਾ ਜਾਗਰੂਕ ਹੈ ਤੇ ਬਹਿ ਕੇ ਵਿਚਾਰ ਕਿਉਂ ਨਹੀਂ ਕਰ ਲੈਂਦਾ?
ਗੱਲ ਕੋਈ ਨਹੀਂ, ਅੱਗ ਲਾਉਣੀ ਆਇਆ ਜੇ, ਟੱਪ ਗਿਆ ਹੈ ਕੰਧ ਹੁਣ, ਹੋਰ ਕੱਖ ਨਹੀਂ ਹੈ। ਦੀਨ ਦੁਨੀਆ ਦਾ ਮਾਲਕ ਉਹ ਗੁਰੂ ਗੋਬਿੰਦ ਸਿੰਘ ਕਵੀ ਹੈ, ਜਿਹਨੇ ਆਖਿਆ ਸੀ ਵੀ ਮੈਂ ਧਰਮ ਚਲਾਉਣ ਆਇਆ ਹਾਂ ਤੇ ਧਰਮ ਚਲਾਵਾਂਗਾ, ਮੈਂ ਸਿੱਖ ਧਰਮ ਨੂੰ ਸਿੰਘ ਦੇ ਵਿੱਚ, ਖਾਲਸਾ ਪੰਥ ਵਿੱਚ ਤਬਦੀਲ ਕਰਾਂਗਾ, ਧਰਮ ਚਲਾਵਨ। ਅਖੇ ਜੀ ਰਾਮ ਸ਼ਾਮ ਕਵੀ ਨੇ ਲਿਖਿਆ ਹੈ। ਕਹਿੰਦੇ ਦਸਮ ਬਾਣੀ 'ਚ ਸਿਰਫ ਦੋ ਨਾਂ ਆਏ ਨੇ, ਉਹ ਹੈ ਰਾਮ ਤੇ ਸ਼ਾਮ ਕਵੀਆਂ ਦੇ। ਤੇ ਮੈਂ ਕਿਹਾ ਕਮਲਿਆ ਧਿਆਨ ਨਾਲ ਪੜ੍ਹ ਲੈਂਦਾ, ਇੱਕ ਹੋਰ ਨਾਮ ਆਉਂਦਾ ਹੈ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ। ਗੋਬਿੰਦ ਦਾਸ ਕੌਣ ਹੈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਉਹ ਮਾਂ ਪਿਆਰ ਦੇ ਨਾਲ ਕਿਤੇ ਰਾਮ ਕਹਿ ਦਿੰਦੀ ਸੀ, ਮਾਂ ਗੁਜਰੀ ਕਿਤੇ ਸ਼ਿਆਮ ਕਹਿ ਦਿੰਦੀ ਸੀ, ਕਿਉਂਕਿ ਉਹਨਾਂ ਸਮਿਆਂ ਵਿੱਚ ਰਾਮ ਜੀ ਕ੍ਰਿਸ਼ਨ ਜੀ ਨੂੰ ਮਹਾਨ ਤਾਕਤਾਂ ਅਵਤਾਰੀ ਪੁਰਸ਼ ਸਮਝਿਆ ਜਾਂਦਾ ਸੀ। ਉਹ ਮਾਂ ਗੁਜਰੀ ਕਹਿੰਦੀ ਸੀ, ਲੋਕੋ ਕਿੱਥੇ ਤੁਰੇ ਫਿਰਦੇ ਹੋ, ਰਾਮ ਸ਼ਾਮ ਨਾਲੋਂ ਵੀ ਵੱਡੀ ਤਾਕਤ ਦੁਨੀਆ ਤੇ ਆਈ ਹੋਈ ਹੈ, ਇਹਦੇ 'ਚ ਹੀ ਰਾਮ ਵੇਖ ਲਿਓ, ਇਹਦੇ 'ਚ ਹੀ ਸ਼ਾਮ ਵੇਖ ਲਿਓ। ਤੇ ਉਹ ਰਾਮ ਸ਼ਾਮ ਨਾਲੋਂ ਵੀ ਵੱਧ ਕੇ ਬਰਕਤਾਂ ਦਾ ਮਾਲਕ ਹੈ, ਰਾਮ ਸ਼ਾਮ ਵਰਗੇ ਵੀ ਇਹਦੇ ਸੇਵਕ ਹੀ ਨੇ। ਕੀ ਬਾਣੀ ਨਹੀਂ ਕਹਿੰਦੀ? ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਗੁਰੂ ਗੋਬਿੰਦ ਸਿੰਘ ਉਹ ਹੈ ਜਿਹੜਾ ਸਮੁੱਚੀਆਂ ਤਾਕਤਾਂ ਦਾ, ਗੁਰੂ ਨਾਨਕ ਉਹ ਹੈ ਜਿਹੜਾ ਸਮੁੱਚੀਆਂ ਕਲਾ ਦਾ ਮਾਲਕ ਹੈ। ਰਾਮ ਜੀ ਸ਼ਿਆਮ ਜੀ ਵਰਗਿਆਂ ਕੋਲ ਤਾਕਤਾਂ ਨੇ, ਪਰ ਓਨੀਆਂ ਨਹੀਂ ਜਿੰਨੀਆਂ ਖੁਦ ਖੁਦਾ ਗੁਰੂ ਨਾਨਕ ਨਿਰੰਕਾਰੀ ਕੋਲ ਨੇ। ਐਵੇਂ ਥੋੜਾ ਐਲਾਨ ਕਰੀਦਾ, ਸਭ ਤੇ ਵੱਡਾ ਸਤਿਗੁਰ ਨਾਨਕ। ਉਹ ਤੇ ਪ੍ਰੇਮ ਦੇ ਨਾਲ ਮਾਂ ਨੇ ਰਾਮ ਕਹਿ ਦੇਣਾ, ਕਿਉਂਕਿ ਕਲਗੀਧਰ ਸਾਰਿਆਂ 'ਚ ਰਮਿਆ ਹੋਇਆ ਪਰਮਾਤਮਾ ਹੈ। ਸ਼ਿਆਮ ਵੀ ਕਹਿ ਦੇਣਾ, ਮਾਵਾਂ ਨੇ ਨਾ ਪ੍ਰੇਮ ਨਾਲ ਜਿੱਦਾਂ ਮਰਜ਼ੀ ਬੁਲਾ ਦੇਣ। ਇੱਥੇ ਕਦੀ ਇਹ ਭੁਲੇਖਾ ਨਹੀਂ ਖਾਣਾ ਵੀ ਕਲਗੀਧਰ ਪਾਤਸ਼ਾਹ ਰਾਮ ਸ਼ਾਮ ਦੇ ਅਵਤਾਰ ਨੇ ਨਾ। ਰੱਬ ਜਿਹੜਾ ਹੁੰਦਾ ਨਾ, ਅਕਾਲ ਪੁਰਖ ਜਿਹੜਾ ਹੁੰਦਾ ਹੈ, ਉਹ ਅਵਤਾਰਾਂ ਨੂੰ ਭੇਜਦਾ ਹੈ, ਉਹ ਕਿਸੇ ਦਾ ਅਵਤਾਰ ਨਹੀਂ ਹੁੰਦਾ। ਇਹ ਰਾਮ ਸ਼ਾਮ ਵਰਗਿਆਂ ਦੇਵੀ ਦੇਵਤਿਆਂ ਨੂੰ ਭੇਜਣ ਵਾਲਾ ਖੁਦ ਖੁਦਾ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਬਣ ਕੇ ਆਇਆ ਹੈ। ਇਹ ਸਭ ਦੇਵੀ ਦੇਵਤੇ ਵੀ ਉਹਦੇ ਪਿਆਰੇ ਨੇ, ਉਹਦੇ ਗੁਣ ਗਾਉਣ ਵਾਲੇ ਨੇ। ਇੱਥੇ ਦੇਵੀਆਂ ਵੀ ਝਾੜੂ ਲਾਉਂਦੀਆਂ ਨੇ ਉਹਦੇ ਦਰ ਤੇ। ਉਹ ਕਈਆਂ ਦਾ ਸੁਭਾਅ ਹੁੰਦਾ ਨਾ, ਕਥਾ ਨੂੰ ਕੱਟ ਵੱਢ ਕੇ ਪਾ ਦੇਣਗੇ, ਲਓ ਜੀ ਇਹ ਤੇ ਕਹਿ ਦਿੱਤਾ ਵੀ ਰਾਮ ਤੇ ਕਲਗੀਧਰ ਇੱਕੋ ਜਿਹੇ ਹੀ ਨੇ। ਸ਼ੈਤਾਨੀ ਹੈ, ਜਿੱਦਾਂ ਮਰਜ਼ੀ ਕਰ ਲਵੋ।
ਸਭ ਤੇ ਵੱਡਾ ਸਤਿਗੁਰ ਨਾਨਕ, ਦ્વੈਤੇ ਏਕ ਰੂਪ ਹੈ ਗਇਓ। ਕਲਗੀਧਰ ਨਾਲੋਂ ਵੱਡਾ ਕੋਈ ਨਹੀਂ ਹੈ। ਪਰ ਉਸ ਅਕਾਲ ਪੁਰਖ ਕਲਗੀਧਰ ਗੁਰੂ ਨਾਨਕ ਨਿਰੰਕਾਰੀ ਦੀ ਜੋਤ ਮੈਂ ਦਾਅਵਾ ਕਰ ਦਵਾਂ, ਹਰ ਇੱਕ ਵਿੱਚ ਉਹਦੀ ਭੇਜੀ ਜੋਤ ਆਉਂਦੀ ਹੈ, ਪਰ ਉਹ ਆਪਣੀ ਮਰਜ਼ੀ ਅਨੁਸਾਰ ਹਰ ਇੱਕ ਜੋਤ ਨੂੰ ਬਰਕਤਾਂ ਦਿੰਦਾ ਹੈ। ਦੇਵਤਿਆਂ ਨੂੰ ਕੁਝ ਵੱਧ ਨੇ, ਅਵਤਾਰਾਂ ਨੂੰ ਕੁਝ ਵੱਧ ਨੇ, ਆਮ ਸਾਡੇ ਵਰਗੇ ਲੋਕਾਂ ਨੂੰ ਬਰਕਤਾਂ ਕੁਝ ਘੱਟ ਨੇ, ਪਰ 10 ਪਾਤਸ਼ਾਹੀਆਂ ਸਮੁੱਚੀਆਂ ਬਰਕਤਾਂ ਦੇ ਮਾਲਕ ਨੇ, ਉਹਨਾਂ ਦਾ ਮੁਕਾਬਲਾ ਕੋਈ ਦੇਵੀ ਦੇਵਤਾ ਨਹੀਂ ਕਰ ਸਕਦਾ। ਜੇ ਕਰ ਸਕਦਾ ਹੁੰਦਾ ਤੇ ਅੱਜ ਤੋਂ ਪਹਿਲਾਂ ਤੇ ਫਿਰ 1.25 ਲੱਖ ਨਾ ਕੋਈ ਲੜਾ ਨਾ ਸਕਿਆ, ਹਾਥੀ ਬੰਦੇ ਤੋਂ ਢਵਾ ਨਾ ਸਕਿਆ, 10 ਲੱਖ ਨਾ 40 ਨੂੰ ਟਕਰਾ ਨਾ ਸਕਿਆ। ਇਹ ਕਲਗੀਧਰ ਦੀ ਖੇਡ ਹੈ ਸਾਰੀ। ਧਰਮ ਚਲਾਇਆ ਹੈ, ਕਹਿੰਦੇ ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। 14 ਜੰਗਾਂ ਲੜੀਆਂ ਇਸ ਕਵੀ ਨੇ ਜਿਹੜਾ ਬਾਣੀ ਲਿਖਦਾ ਹੈ ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣ ਲਈ। ਤੇ ਜੇ ਕੋਈ ਰਾਮ ਸਾਹਿਬ ਕਵੀ ਹੋਏ ਨੇ, ਮੈਨੂੰ ਤੇ ਲੱਭੇ ਨਹੀਂ ਅੱਜ ਤੱਕ ਉਹਨਾਂ ਇੱਕ ਵੀ ਕੀੜੀ ਮਾਰੀ ਹੋਵੇ, ਜੇ ਹੋਏ ਵੀ ਹੋਣ ਤੇ। ਦੁਸ਼ਟਾਂ ਦੀਆਂ ਜੜ੍ਹਾਂ ਤੇ ਕਲਗੀਧਰ ਨੇ ਪੁੱਟੀਆਂ ਨੇ, ਦੀਨ ਦੁਨੀਆ ਦੇ ਮਾਲਕ ਨੇ ਪੁੱਟੀਆਂ ਨੇ। ਇਹ ਕਿਹੜਾ ਹਿੰਦੂ ਕਵੀ ਹੈ? ਇਹ ਤੇ ਉਹ ਗੱਲ ਹੈ ਵੀ ਸਾਨੂੰ ਹੀਰਾ ਲੱਭਾ ਤੇ ਕੱਚ ਕੱਚ ਕਹਿ ਕੇ ਦੂਰ ਸੁੱਟ ਦਿੱਤਾ। ਹੋਰ ਕੱਚ ਇਕੱਠਾ ਕਰਦੇ ਫਿਰਦੇ ਨੇ, ਹੀਰੇ ਹੱਥੀਂ ਗਵਾਈ ਜਾਂਦੇ ਨੇ ਮੂਰਖ ਲੋਕ। ਦੁਨੀਆ ਨੇ ਐਸਾ ਕਵੀ ਪੈਦਾ ਕੀਤਾ ਹੀ ਨਹੀਂ ਹੈ ਜਿਹੜਾ ਇੰਨੀਆਂ ਭਾਸ਼ਾਵਾਂ ਦਾ ਗਿਆਤਾ ਹੋਵੇ ਔਰ ਹਰ ਇੱਕ ਭਾਸ਼ਾ ਵਿੱਚ ਅਵਧੀ ਹੈ ਉਹ ਕਾਵ ਰਚਨਾ ਦੀ। ਉਹਦੇ ਤੋਂ ਵੱਡਾ ਕਵੀ ਨਾ ਫਾਰਸੀ 'ਚ ਲੱਭੇਗਾ, ਨਾ ਅਰਬੀ ਵਿੱਚ ਲੱਭੇਗਾ, ਨਾ ਸੰਸਕ੍ਰਿਤ, ਨਾ ਬ੍ਰਿਜ ਭਾਸ਼ਾ ਵਿੱਚ ਲੱਭੇਗਾ। ਅੱਛਾ, ਫਿਰ ਹਿੰਦੂ ਵੀਰਾਂ ਦੀ ਇਹ ਮਰਿਆਦਾ ਹੈ, ਉਹ ਕਿਹਨੂੰ ਪੂਜਦੇ ਨੇ? ਅਗਰ ਹਿੰਦੂ ਕਵੀ ਹੁੰਦਾ ਇੱਥੇ, ਉਹਨੇ ਇਹ ਗੱਲ ਲਿਖਣੀ ਸੀ ਵੀ ਮੇਰੇ ਮਾਂ ਪਿਓ ਨੇ ਰਾਮਚੰਦਰ ਜੀ, ਕ੍ਰਿਸ਼ਨ ਜੀ, ਵਿਸ਼ਨੂੰ ਮਹਾਰਾਜ ਜੀ ਤੇ ਹੋਰ ਸ਼ਿਵਜੀ ਜੀ ਤੇ ਬ੍ਰਹਮਾ ਜੀ ਦੀ ਪੂਜਾ ਕੀਤੀ ਤੇ ਮੈਂ ਦੁਨੀਆ ਤੇ ਆ ਗਿਆ, ਖੁਸ਼ ਹੋ ਕੇ ਵਰ ਮਿਲਿਆ। ਜੇ ਹਿੰਦੂ ਕਵੀ ਹੁੰਦਾ ਤੇ ਇਦਾਂ ਲਿਖਦਾ, ਕਿਉਂਕਿ ਹਿੰਦੂ ਵੀਰ ਦਾ ਇਸ਼ਟ ਦੇਵ ਵਿਸ਼ਨੂੰ ਹੈ, ਬ੍ਰਹਮਾ ਹੈ, ਸ਼ਿਵਜੀ ਹੈ, ਇਹ ਦੁਰਗਾ ਹੈ, ਦੇਵੀਆਂ ਨੇ। ਇਹ ਕੀ ਲਿਖ ਰਹੇ ਨੇ? ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਅਲਖ ਕੀ ਹੁੰਦਾ ਹੈ? ਨਾ ਜਾਣਿਆ ਜਾਣ ਵਾਲਾ, ਜਿਹੜਾ ਸਮਝ ਵਿੱਚ ਹੀ ਨਾ ਆਵੇ, ਅਦ੍ਰਿਸ਼, ਜਿਹੜਾ ਦਿਖਦਾ ਨਹੀਂ ਹੈ। ਤੇ ਸ਼ਿਵ ਜੀ, ਬ੍ਰਹਮਾ, ਵਿਸ਼ਨ ਤੇ ਦਿਖਦੇ ਰਹੇ ਨੇ, ਇਹ ਦੇਵਤੇ ਹੋਏ ਨੇ।
ਕਹਿੰਦੇ ਅੱਖਾਂ ਦਾ ਵਿਸ਼ਾ ਹੀ ਨਹੀਂ ਹੈ। ਮੈਂ ਪੁੱਛਿਆ ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ ਨੇ ਤੁਹਾਡੇ ਨਾਲੋਂ ਸਿੱਖਿਆ ਵੱਖਰੀ ਹੈ ਦਸਮ ਬਾਣੀ ਦੀ, ਕਿ ਤੁਸੀਂ ਅਲਖ ਲਫ਼ਜ਼ ਵਰਤਿਆ ਹੈ? ਕੀ ਅਲਖ ਲਫ਼ਜ਼ ਕਿਸੇ ਦੇਵਤੇ ਲਈ ਆਉਂਦਾ ਹੈ? ਇਹ ਕਹਿ ਰਹੇ ਨੇ ਹਿੰਦੂ ਕਵੀ ਦੀ ਕਵਿਤਾ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਤੁਠੈ ਪਾਈਐ ਪੂਰਨ ਅਲਖ ਅਭੇਵ। ਜਿਨ੍ਹਾਂ ਤੇ ਗੁਰੂ ਖੁਸ਼ ਹੋਵੇ, ਨਾ ਲਖਿਆ ਜਾਣ ਵਾਲਾ ਪ੍ਰਮਾਤਮਾ ਉਹਨਾਂ ਨੂੰ ਮਿਲਦਾ ਹੈ, ਕਿਉਂਕਿ ਗੁਰੂ ਦਾ ਹੀ ਜੋਤ ਸਰੂਪ ਹੈ, ਉਹ ਗੁਰੂ ਚੋਲਾ ਹੈ, ਸਰਗੁਣ ਸਰੂਪ ਹੈ। ਅਲਖ ਲਫ਼ਜ਼ ਪ੍ਰਮਾਤਮਾ ਲਈ ਹੈ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਕਹਿੰਦੇ ਮੈਂ ਤਾਂ ਆਇਆ, ਮੇਰੇ ਮਾਤਾ ਪਿਤਾ ਨੇ, ਮੇਰੇ ਪਿਤਾ ਗੁਰੂ ਤੇਗ ਬਹਾਦਰ ਨੇ ਆਪਣੇ ਨਿਰਗੁਣ ਸਰੂਪ ਨੂੰ ਸਦਾ ਯਾਦ ਰੱਖਿਆ, ਸੇਵਾ ਸਿਮਰਨ ਵਿੱਚ ਰਹੇ। ਫਿਰ ਬੇਨਤੀਆਂ ਕੀਤੀਆਂ ਵੀ ਇਸ ਜੋਤ ਨੂੰ ਦਸਵਾਂ ਜਾਮਾ ਚਾਹੀਦਾ ਹੈ, ਤੇ ਫਿਰ ਦਸਵਾਂ ਜਾਮਾ ਮੈਂ ਆ ਗਿਆ ਦੁਨੀਆ ਤੇ।